ਪੰਜਾਬ ਪੁਲਿਸ ਦੇ ਵੱਲੋਂ ਜਿੱਥੇ ਅਪਰਾਧਕ ਅਨਸਰਾਂ ਤੇ ਬਦਮਾਸ਼ਾਂ ਤੇ ਲਗਾਤਾਰ ਨਕੇਲ ਕੱਸੀ ਜਾ ਰਹੀ ਹੈ, ਤੇ ਤਾਜ਼ਾ ਤਸਵੀਰਾਂ ਪਟਿਆਲਾ ਦੀਆਂ ਨੇ, ਜਿੱਥੇ ਇੱਕ ਹੋਰ ਵੱਡਾ ਐਨਕਾਊਂਟਰ ਹੋਇਆ। ਤਾਂ ਦੱਸ ਦਈਏ ਕਿ ਜਿੱਥੇ ਇੱਕ ਦੋਸ਼ੀ ਜਿਹੜਾ ਇਸੇ ਦਰਮਿਆਨ ਢੇਰ ਕਰ ਦਿੱਤਾ ਗਿਆ, ਤਾਂ ਪੁਲਿਸ ਦੇ ਉੱਤੇ ਤਾਬੜਤੋੜ ਗੋਲੀਆਂ ਇਸ ਬਦਮਾਸ਼ ਦੇ ਵੱਲੋਂ ਚਲਾਈਆਂ ਗਈਆਂ ਸਨ। ਮੌਕੇ ਦੀਆਂ ਸਿੱਧੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ ਇਸੇ ਦਰਮਿਆਨ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਤੇ ਇਸ ਬਦਮਾਸ਼ ਨੇ ਪੁਲਿਸ ਤੇ ਫਾਇਰਿੰਗ ਕੀਤੀ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਕਰਦਿਆਂ ਹੋਇਆਂ ਇਸ ਬਦਮਾਸ਼ ਨੂੰ ਢੇਰ ਕਰ ਦਿੱਤਾ ਗਿਆ। ਪਟਿਆਲਾ ਦੇ ਵਿੱਚ ਇੱਕ ਹੋਰ ਵੱਡਾ ਐਨਕਾਊਂਟਰ ਹੋਇਆ, ਜਿਸ ਦਰਮਿਆਨ ਕਿ ਸਾਰਾ ਇਲਾਕਾ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਹੋ ਜਾਂਦਾ ਹੈ।
ਦੋ ਵਾਰਦਾਤਾਂ ਟਰੇਸ ਕਰਨ 'ਚ ਕਾਮਯਾਬੀ ਮਿਲੀ। ਦੋਨੇ ਬੜੀ ਸੈਂਸੇਸ਼ਨਲ ਵਾਰਦਾਤਾਂ ਸੀਗੀਆਂ ਜੀ। ਇੱਕ ਬੀਤੇ ਦਿਨੀਂ ਭਰਾਵਾਂ ਦਾ ਢਾਬਾ ਰਾਜਪੁਰਾ ਦੇ ਓਨਰ ਦੇ ਉੱਪਰ ਫਾਇਰਿੰਗ ਕਰਕੇ ਤੇ ਲੱਕੀ ਪਟਿਆਲ ਗੈਂਗ ਵੱਲੋਂ ਵੱਡੀ ਰਕਮ ਫਿਰੌਤੀ ਦੀ ਮੰਗੀ ਗਈ ਸੀ। ਇੱਕ ਪਾਤੜਾਂ ਏਰੀਏ 'ਚ NRI ਪਰਿਵਾਰ ਦੇ ਫਾਰਮ ਹਾਊਸ ਦੇ ਉੱਪਰ ਵੀ ਫਾਇਰਿੰਗ ਕਰਕੇ ਉਹਨਾਂ ਤੋਂ ਵੀ ਫਿਰੌਤੀ ਮੰਗੀ ਗਈ ਸੀ। ਦੋਨੇ ਵਾਰਦਾਤਾਂ ਤੋਂ ਬਾਅਦ ਸਾਡੀਆਂ ਟੀਮਾਂ ਲਗਾਤਾਰ ਵਰਕ ਕਰ ਰਹੀਆਂ ਸੀ ਤੇ ਅੱਜ ਜਿਹੜਾ ਮਨਪ੍ਰੀਤ ਸਿੰਘ ਉਰਫ ਮੰਨਾ ਕੋਟ ਈਸੇ ਖਾਂ ਮੋਗੇ ਏਰੀਏ ਦਾ ਰਹਿਣ ਵਾਲਾ ਹੈ, ਟੀਮਾਂ ਇਹਦਾ ਪਿੱਛਾ ਕਰ ਰਹੀਆਂ ਸੀ। ਜਦੋਂ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਇਹਨੇ ਪੁਲਿਸ ਪਾਰਟੀਆਂ ਦੇ ਉੱਪਰ ਫਾਇਰ ਕੀਤਾ ਤੇ ਜਵਾਬੀ ਫਾਇਰ 'ਚ ਇਹ ਜ਼ਖਮੀ ਹੋਇਆ ਤੇ ਇਹ ਜੀਰੇ ਇਲਾਜ ਆ ਗਵਰਨਮੈਂਟ ਹਸਪੀਟਲ ਪਟਿਆਲਾ 'ਚ। ਇਹ ਦੋਨੇ ਵਾਰਦਾਤਾਂ ਕਿਉਂਕਿ ਐਕਸਟੋਰਸ਼ਨ ਵੀ ਮੰਗੀ ਗਈ ਸੀ ਤੇ ਫਾਇਰਿੰਗ ਵੀ ਕੀਤੀ ਗਈ ਸੀ, ਸਾਡੇ ਲਈ ਬਹੁਤ ਸੀਰੀਅਸ ਵਾਰਦਾਤਾਂ ਸੀਗੀਆਂ ਤੇ ਅੱਗੇ ਵੀ ਇਸ ਗੈਂਗ ਦੇ ਜਿਹੜੇ ਬਾਕੀ ਇਸ ਸ਼ੂਟਰ ਤੇ ਮੈਂਬਰ ਨੇ, ਜਿਨ੍ਹਾਂ ਨੇ ਹੋਰ ਵੀ ਵਾਰਦਾਤਾਂ ਕੀਤੀਆਂ, ਉਹਨਾਂ ਨੂੰ ਵੀ ਬਹੁਤ ਛੇਤੀ ਗ੍ਰਿਫਤਾਰ ਕੀਤਾ ਜਾਊ।
ਸਰ, ਇਹ ਇਕੱਲਾ ਹੀ ਸੀਗਾ ਉਸ ਵਾਰਦਾਤ ਦੇ ਵਿੱਚ ਜਾਂ ਹੋਰ ਵੀ?
ਹਾਂਜੀ। ਇਹ ਦੋ ਜਾਣੇ ਸੀਗੇ ਜੀ ਵਾਰਦਾਤ 'ਚ। ਇੱਕ ਨੂੰ ਅਸੀਂ ਕਾਬੂ ਕਰ ਲਿਆ ਤੇ ਦੂਜੇ ਨੂੰ ਵੀ ਬਹੁਤ ਛੇਤੀ ਅਸੀਂ
ਕਿੰਨੇ ਕੁ ਮਾਮਲੇ ਦਰਜ ਹੈ ਸਰ ਇਹਦੇ ਉੱਤੇ? ਕਿੰਨੇ ਕੁ ਮਾਮਲੇ ਦਰਜ ਹੈ?
ਇਹਦੇ ਉੱਪਰ ਮੁੱਢਲੀ ਪੁੱਛਗਿੱਛ 'ਚ ਜਿਹੜੀ ਗੱਲ ਸਾਹਮਣੇ ਆਈ ਆ, ਤਿੰਨ ਤੋਂ ਚਾਰ ਮੁਕੱਦਮੇ ਇਹਦੇ ਉੱਪਰ ਪਹਿਲਾਂ ਵੀ ਦਰਜ ਨੇ ਤੇ ਇਹ ਲੱਕੀ ਪਟਿਆਲ ਜਿਹੜੇ ਕਿ ਫੋਰਨ ਬੇਸਡ ਗੈਂਗਸਟਰ ਹੈਗਾ ਆ, ਉਹਦੇ ਇਸ਼ਾਰਿਆਂ ਤੇ ਇਹਨੇ ਇਹ ਦੋਨੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀ। ਸਾਡੇ ਕੋਲੇ ਬੜੇ ਟੈਕਨੀਕਲ ਸਿਸਟਮ ਨੇ। ਕਿਸੇ ਵੀ ਕੋਈ ਵੀ ਫਿਰੌਤੀ ਦੀ ਕਾਲ ਆਉਂਦੀ ਹੈ, ਉਹ ਫੌਰੀ ਤੌਰ ਤੇ ਪੁਲਿਸ ਨੂੰ ਇਤਲਾਹ ਦੇਵੇ। ਅਸੀਂ ਉਸ ਕਾਲ ਨੂੰ ਟਰੇਸ ਵੀ ਕਰਾਂਗੇ, ਬੰਦਾ ਵੀ ਅਰੈਸਟ ਕਰਾਂਗੇ ਤੇ ਸਖਤ ਕਾਰਵਾਈ ਜਿਹੜੀ ਅਮਲ 'ਚ ਲੈ ਕੇ।